ਉਹਨਾਂ ਧੀਆਂ ਦੇ ਪੇਕੇ ਮੁੱਕ ਜਾਂਦੇ ਨੇ, ਜਿਨ੍ਹਾਂ ਦੀਆਂ ਮਾਵਾਂ ਮੁੱਕ ਜਾਂਦੀਆਂ ਨੇ। ਮਾਂ ਮਰੇ ਮੁੱਕ ਪੇਕੇ ਜਾਂਦੇ, ਪਿਓ ਮਰੇ ਘਰ ਵਿਹਲਾ। ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਹਾਏ ਉੱਜੜ ਜਾਂਦਾ ਏ ਮੇਲਾ, ਹਾਏ ਉੱਜੜ ਜਾਂਦਾ ਏ ਮੇਲਾ। ਸੁੱਕੇ ਪੱਤਿਆਂ ਹਰਿਆ ਨਹੀਂ ਹੋਣਾ, ਇਹਨਾਂ ਹਰਿਆਂ ਵੀ ਸੁੱਕ ਜਾਣਾ। ਮੋਇਆਂ ਬੰਦਿਆਂ ਮੁੜ ਨਹੀਂ ਆਉਣਾ, ਅਸਾਂ ਜਿਉਂਦਿਆਂ ਵੀ ਮਰ ਜਾਣਾ, ਅਸਾਂ ਜਿਉਂਦਿਆਂ ਵੀ ਮਰ ਜਾਣਾ। ਮੀਆਂ ਸਾਹਿਬ ਕਹਿੰਦੇ ਨੇ, ਪਿਓ ਮਰੇ ਤਾਂ ਸਿਰ ਨੰਗਾ ਹੋਵੇ, ਭਰਾ ਮਰਨ ਤਾਂ ਕੰਡ ਖਾਲੀ, ਮਾਵਾਂ ਬਾਝ ਮੁਹੰਮਦ ਬਖਸ਼ਾਂ, ਕੌਣ ਕਰੇ ਰਖਵਾਲੀ। ਭਾਈ ਭਾਈਆਂ ਦੇ ਦਰਦ ਵੰਡਾਉਂਦੇ, ਯਾਰੋ ਭਾਈ ਭਾਈਆਂ ਦੀਆਂ ਬਾਹਵਾਂ। ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ, ਹਾਏ ਮਾਵਾਂ ਠੰਡੀਆਂ ਛਾਵਾਂ। ਤੁਰ ਜਾਵਣ ਜਦ ਮਾਂ ਪਿਓ ਪਿਆਰੇ, ਵਤਨੋਂ ਚੁੱਕ ਮੁਹਾਰਾਂ, ਉਜੜੀ ਹਵੇਲੀ ਨਜ਼ਰੀਂ ਆਵੇ, ਹਾਏ ਕੰਡ ਦਿੱਤੀ ਜਦ ਯਾਰਾਂ। ਤੂੰ ਬੇਲੀ ਤੇ ਸਭ ਜੱਗ ਬੇਲੀ, ਅਣਬੇਲੀ ਵੀ ਬੇਲੀ। ਮਾਂ ਪਿਓ ਬਾਝੋਂ ਮੁਹੰਮਦ ਬਖਸ਼ਾਂ, ਸੁੰਨੀ ਪਈ ਹਵੇਲੀ, ਸੁੰਨੀ ਪਈ ਹਵੇਲੀ। ਹਿਜਰ ਤੇਰਾ ਜੇ ਪਾਣੀ ਮੰਗੇ, ਤੇ ਮੈਂ ਖੂਹ ਨੈਣਾਂ ਦੇ ਗੇੜਾਂ। ਜੀ ਕਰਦਾ ਤੈਨੂੰ ਕੋਲ ਬਿਠਾ ਕੇ ਦਰਦ ਪੁਰਾਣੇ ਛੇੜਾਂ। ਤੇ ਈਦਾਂ ਤੇ ਸ਼ਬਰਾਤਾਂ ਆਈਆਂ, ਸਾਰੇ ਲੋਕ ਘਰਾਂ ਨੂੰ ਆਏ। ਉਹ ਨਹੀਂ ਆਏ ਮੁਹੰਮਦ ਬਖਸ਼ਾਂ, ਜਿਹੜੇ ਆਪ ਹੱਥੀਂ ਦਫਨਾਏ, ਜਿਹੜੇ ਆਪ ਹੱਥੀਂ ਦਫਨਾਏ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਹਾਏ ਸੱਜਣਾਂ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਸ਼ਾਮ ਨੂੰ ਡੁੱਬ ਜਾਣਾ। ਫਜਰ ਵੇਲੇ ਦੀ ਕਾਲੀਏ ਕੋਇਲੇ, ਨਾ ਬੋਲ ਗਮਾਂ ਦੀ ਬੋਲੀ। ਨਾ ਵਸ ਤੇਰੇ ਨਾ ਵਸ ਮੇਰੇ, ਇਹ ਲਿਖਿਆ ਪੈ ਗਿਆ ਝੋਲੀ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਤੇ ਝੜ ਜਾਂਦੇ ਨੇ ਕੁਝ ਕੱਚੇ। ਜਿਹੜੇ ਪੱਕਣ ਲਾਲ ਮੁਹੰਮਦ, ਓਹੀਓ ਖਾਵਣ ਵੱਟੇ, ਕੌਣ ਬੰਦੇ ਨੂੰ ਯਾਦ ਕਰੇ, ਲੱਭੇ ਕੌਣ ਕਬਰ ਨੂੰ। ਕਿਸ ਨੂੰ ਦਰਦ ਸਾਡਾ ਹੋਵੇ, ਰੋਗ ਨਾ ਲਹਿੰਦੇ ਵੱਲ ਨੂੰ। ਜੀਵਨ ਜੀਵਨ ਝੂਠਾ ਨਾਂ ਦਾ, ਮੌਤ ਖੜ੍ਹੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ ਸੋਹਣੇ, ਖਾਕ ਅੰਦਰ ਜਾ ਸੁੱਤੇ, ਖਾਕ ਅੰਦਰ ਜਾ ਸੁੱਤੇ। ਮਾਂ ਔਲਾਦ ਦੇ ਹੱਕ ਲਈ ਕਰਦੀ ਨਿੱਤ ਦੁਆਵਾਂ। ਜਿਸ ਪਰ ਮਾਪੇ ਰਾਜ਼ੀ ਹੋਵਣ, ਉਹਦੀਆਂ ਦੂਰ ਬਲਾਵਾਂ। ਐ ਦੁਨੀਆ ਦਿਨ ਚਾਰ ਦਿਹਾੜੇ, ਕੀ ਏਥੋਂ ਲੈ ਜਾਣਾ। ਯਾਰ ਬਣਾ ਲੈ ਕਮਲੀ ਵਾਲਾ, ਜੇ ਤੂੰ ਜੰਨਤ ਜਾਣਾ। ਬਹੁਤੀ ਖੁਸ਼ੀ ਵੀ ਗਮ ਬਰਾਬਰ, ਇਸ ਗੱਲ ਨੂੰ ਝੂਠ ਨਾ ਜਾਣੀਂ। ਸੁੱਕ ਜਾਂਦੇ ਉਹ ਰੁੱਖ ਮੁਹੰਮਦ, ਮਿਲਦਾ ਜਿਨ੍ਹਾਂ ਨੂੰ ਬਹੁਤਾ ਪਾਣੀ। ਸੌ ਸੌ ਜੋੜ ਸੰਗਤ ਦੇ ਦੇਖੇ, ਆਖਿਰ ਵਿੱਥਾਂ ਪਾਈਆਂ। ਜਿਨ੍ਹਾਂ ਬਾਝੋਂ ਝੱਟ ਨਹੀਂ ਸੀ ਲੰਘਦਾ, ਉਹ ਸੂਰਤਾਂ ਵਿਛੜ ਗਈਆਂ, ਉਹ ਸੂਰਤਾਂ ਵਿਛੜ ਗਈਆਂ। ਤੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਨਵੀਂ ਵੀਡੀਓ ਨਾਲ ਜਲਦੀ ਹਾਜ਼ਰ ਹੋਵਾਂਗੇ। ਰੱਬ ਰਾਖਾ।